ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਸ਼ਹਾਦਤ ਨੂੰ ਸਮਰਪਿਤ ਗੜੀ ਨਜ਼ੀਰ ਗੁਰਦੁਆਰਾ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਛਤਰ ਛਾਂ ਹੇਠ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਜਿਸ ਦੀ ਅਗਵਾਈ ਪੰਜ ਪਿਆਰਿਆਂ ਵੱਲੋਂ ਕੀਤੀ ਗਈ। ਔਰ ਇਹ ਉਹ ਧਰਤੀ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਦੇਣ ਲਈ ਦਿੱਲੀ ਗਏ ਸੀ, ਤਾਂ ਇੱਥੇ ਡੇਢ ਮਹੀਨੇ ਦੇ ਕਰੀਬ ਇਸ ਗੁਰਦੁਆਰਾ ਸਾਹਿਬ 'ਚ ਰਹੇ ਸੀ। ਔਰ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਨਿਭਾ ਰਹੇ ਬਾਬਾ ਬਲਵੀਰ ਸਿੰਘ ਵੱਲੋਂ ਇਸ ਮੌਕੇ ਤੇ ਪੰਜ ਪਿਆਰੇ ਸੇ ਗੁਰੂ ਗ੍ਰੰਥ ਸਾਹਿਬ ਜੀ ਕੀ ਛਤਰ ਛਾਇਆ ਹੇਠ ਜਿਹੜੇ ਫੁੱਲਾਂ ਦੀ ਵਰਖਾ ਪਾਲਕੀ ਸਾਹਿਬ ਤੇ ਵੀ ਕੀਤੀ ਗਈ। ਸੰਗਤਾਂ ਵੱਲੋਂ ਸਾਰੇ ਰਸਤੇ ਗੁਰਬਾਣੀ ਕੀਰਤਨ ਕੀਤਾ ਗਿਆ ਅਤੇ ਇਹ ਨਗਰ ਕੀਰਤਨ ਸਮਾਣਾ ਹਲਕੇ ਦੇ 2 ਦਰਜਨ ਪਿੰਡਾਂ ਤੋਂ ਹੁੰਦਾ ਹੈ, ਸ਼ਾਮ ਨੂੰ ਗੁਰਦੁਆਰਾ ਗੜੀ ਨਜ਼ੀਰ ਪਹੁੰਚੇਗਾ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਔਰ ਉਹਨਾਂ ਦੇ ਅਨੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਨਗਰ ਕੀਰਤਨ ਜੋ ਗੁਰਦੁਆਰਾ ਗੜ੍ਹੀ ਸਾਹਿਬ ਤੋਂ ਆਰੰਭ ਹੋ ਕੇ ਸਾਰੇ ਨਗਰਾਂ ਤੋਂ ਹੁੰਦਾ ਹੈ, ਵਾਪਸੀ ਇੱਥੇ ਸ਼ਾਮ ਦੇ ਟਾਈਮ ਤੇ ਪਹੁੰਚਣਾ ਹੈ ਜੀ। ਹਾਂਜੀ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸੀ, ਇਹ ਧਰਤੀ ਨੂੰ ਭਾਗ ਲਾਏ ਸੀ ਹੈਗੇ। ਅੱਜ ਉਹੀ ਦਿਨ ਦੁਬਾਰਾ ਯਾਦ ਕਰਨ ਨੂੰ ਮਿਲਿਆ। ਇੱਥੋਂ ਧੰਨ ਗੁਰੂ ਸ਼੍ਰੀ ਤੇਗ ਬਹਾਦਰ ਸਾਹਿਬ ਜੀ ਜਦੋਂ ਸੀਸ ਦੇਣ ਵਾਸਤੇ ਗਏ ਸੀ, ਹਿੰਦ ਦੀ ਚਾਦਰ ਬਣ ਕੇ ਗਏ ਸੀ, ਉਹ ਇੱਥੋਂ ਹੀ ਰਮਤਾ ਪਿੱਛੋਂ ਹੋ ਕੇ ਇੱਥੇ ਆਣ ਕੇ ਰੁਕੇ ਸੀ ਔਰ ਇੱਥੋਂ ਪੜਾਅ ਦਰ ਪੜਾਅ ਅੱਗੇ ਆਗਰਾ ਪਹੁੰਚ ਕੇ ਜਾ ਕੇ ਦਿੱਲੀ ਗੁਰਾਂ ਨੇ ਸੀਸ ਦਿੱਤਾ ਸੀ, ਜਿਸ ਨਾਲ ਸਾਰੇ ਧਰਮ ਦੀ, ਹਿੰਦੂ ਧਰਮ ਦੀ, ਸਾਰੇ ਦੀ ਦੇਸ਼ ਦੀ ਰੱਖਿਆ ਕੀਤੀ, ਸਾਰੇ ਹਿੰਦ ਦੀ ਚਾਦਰ ਬਣੀ ਸੀ ਹੈਗੀ।
ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਜਿਸ ਵਿੱਚ ਆਲੇ ਦੁਆਲੇ ਦੀਆਂ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਹਿੱਸਾ ਲੈਂਦੀਆਂ ਨੇ ਤੇ ਬਾਬਾ ਬਲਬੀਰ ਸਿੰਘ ਜੀ ਦੀ ਬੜੀ ਕਿਰਪਾ ਹੈ, ਉਹ ਇਸ ਨਗਰ ਕੀਰਤਨ ਦੀ ਅਗਵਾਈ ਕਰਦੇ ਨੇ ਤੇ ਉਹਨਾਂ ਦੀ ਰਹਿਨੁਮਾਈ 'ਚ ਹੀ ਸਾਰੀ ਸੇਵਾ ਚੱਲਦੀ ਹੈ। ਬਾਬਾ ਜੀ ਇਹਨਾਂ ਨੇ ਹੁਣ ਜਿਹੜਾ ਆਪਣਾ ਉੱਥੇ ਗੇਟ ਬਣਿਆ 350 ਸਾਲਾ, ਉਹਦੇ ਉੱਤੇ ਉਕਰਿਆ ਵੀ ਹੋਇਆ, ਅਸੀਂ ਲਿਖਿਆ ਵੀ ਹੈ, ਸਾਧ ਸੰਗਤ ਵੱਲੋਂ ਲਿਖਵਾਇਆ ਵੀ ਗਿਆ ਵੀ ਉਹ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ 350 ਸਾਲਾ ਯਾਦ ਨੂੰ ਸਮਰਪਿਤ ਹੈ।
ਇਤਿਹਾਸਿਕ ਗੁਰਦੁਆਰਾ ਗੜ੍ਹੀ ਸਾਹਿਬ, ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਵਾ ਮਹੀਨਾ 40 ਦਿਨ ਇੱਥੇ ਇਸ ਧਰਤੀ ਦੇ ਉੱਤੇ ਰਹੇ ਔਰ ਬਾਬਾ ਬਲਵੀਰ ਸਿੰਘ ਜੀ ਨੇ 350 ਸ਼ਤਾਬਦੀ ਨੂੰ ਸਮਰਪਿਤ ਇੱਕ ਗੇਟ, ਬੜਾ ਸ਼ਾਨਦਾਰ ਗੇਟ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਦੇ ਵਿੱਚ, ਜੋ ਕਿ ਗੁਰਦੁਆਰਾ ਗੜ੍ਹੀ ਸਾਹਿਬ ਨੂੰ ਆਉਂਦਾ, ਉਹ ਸਮਰਪਿਤ ਕੀਤਾ ਹੈ 350 ਸਾਲਾ ਸ਼ਤਾਬਦੀ ਨੂੰ।
ਕਿ ਜੋ ਇਹ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਜੋ ਕਿ ਸੰਤ ਬਾਬਾ ਬਲਵੀਰ ਸਿੰਘ ਜੀ ਦੀ ਰਹਿਨੁਮਾਈ ਹੇਠ ਬੜੇ ਹੀ ਚਾਅ ਅਤੇ ਉਤਸ਼ਾਹ ਦੇ ਨਾਲ ਸੰਗਤਾਂ ਮਨਾ ਰਹੀਆਂ ਹਨ ਅਤੇ ਜੋ ਕਿ ਵਿਸ਼ੇਸ਼ ਤੌਰ ਤੇ ਬਾਬਾ ਜੀ ਵੱਲੋਂ ਜੋ ਕਾਰ ਸੇਵਾ ਕੀਤੀ ਗਈ ਹੈ, ਜੋ ਦਰਸ਼ਨੀ ਡਿਉਢੀ ਬਹੁਤ ਹੀ ਸੁੰਦਰ, ਜੋ ਕਿ ਪੂਰੀ ਦਰਸ਼ਨਿਕ ਹੈ, ਉਹ ਮੇਨ ਗੇਟ ਤੇ ਤੁਸੀਂ ਆਪ ਜੀ ਦੇਖ ਕੇ ਆਏ ਹੋ। 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ ਬਾਬਾ ਜੀ ਵੱਲੋਂ ਉਸਾਰੀ ਕਰਵਾਈ ਗਈ ਹੈ ਅਤੇ ਅੱਜ ਜੋ ਵੱਡੇ ਵਿਸ਼ਾਲ ਰੂਪ ਦੇ ਵਿੱਚ ਨਗਰ ਕੀਰਤਨ ਜੋ ਇਸ ਸ਼ਤਾਬਦੀ ਨੂੰ ਸਮਰਪਿਤ ਸਜਾਏ ਜਾ ਰਹੇ ਹਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਨਗਰ ਕੀਰਤਨ ਨਿਕਲਣ ਲੱਗਿਆ ਗੜ੍ਹੀ ਸਾਹਿਬ ਤੋਂ, ਜਿੱਥੇ ਗੁਰੂ ਮਹਾਰਾਜ ਆ ਕੇ ਕਈ ਦਿਨ ਰਹੇ ਨੇ ਸ਼ਹੀਦੀ ਦੇਣ ਜਾਂਦੇ ਹੋਏ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, ਸਮਾਣਾ।